ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਅਹ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮਰਜੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਤੇ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪਗੈਂਡਾ ਕਰ ਰਿਹਾ ਉਹਨੂੰ ਕੀ ਕਹਿਣਾ ਚਾਹੋਗੇ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਆਉਂਦੀ ਹੈ ਜੀ अच्छा ਤੁਸੀਂ ਜਿੱਤੇ ਰਹੇ ਹੋ ਮਹੀਨਾ ਡੇਟ ਤਨੋਂ ਉਥੇ ਕਿਸ ਤਰ੍ਹਾਂ ਰੱਖਿਆ ਗਿਆ? ਦਾਰੂਮਾਨ ਵਿੱਚ ਰੱਖਿਆ ਗਿਆ ਜੀ ਉਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ੀਗੀ। ਅੱਛਾ ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਕਾ ਤੋਂ ਬਾਰਡਰ ਕਿਸ ਤਰ੍ਹਾਂ ਮੁੰਡੇ ਤੁਹਾਡੇ ਫਿੰਗਰਪ੍ਰਿੰਟ ਗਏ ਉਹ ਉਥੇ ਤੁਹਾਨੂੰ ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾਹ ਤੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਆ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਆ। ਅੱਛਾ ਤੁਸੀਂ ਕੀ ਕੀ ਸਮਝਦੇ ਕਿੰਨਾਂ ਨੇ ਕਿਰਦਾਰ ਆਪਣਾ ਆਪਣ ਔਰ ਪੁਲਸਵਾਲਾ ਨਾਲ ਸਹਿਯੋਗ ਨਾਲ ਔਰ ਸਾਰੇ ਧਾਰਿਆਂ ਦਾ ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਸ਼ਾ ਜੋ ਵਕੀਲ ਹੈ ਇਹਨਾਂ ਦਾ ਔਰ ਮੀਡੀਆ ਵਾਲਿਆਂ ਨੇ ਵਧੀਆ ਕੀਤਾ ਜੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਕੋਈ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਲ ਦਾ ਪਲਾਨ ਇਹ ਹੈ ਜੀ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜ਼ ਰੋਟੀ ਕਮਾ ਕੇ ਖਾਵਾਂਗੇ ਜੀ